ਪੰਜਾਬ 'ਚ ਪੂਰੇ ਟਰਾਈ ਕਰਕੇ ਆ ਜਾਓ ਵੀਰੇ, ਸਭ ਤੋਂ ਸਸਤੇ ਰੇਟ ਤੁਹਾਨੂੰ ਇਸ ਦੁਕਾਨ ਉੱਪਰ ਮਿਲੂ। ਤੁਸੀਂ ਆਪਣਾ ਪੇਜ ਫੋਲੋ ਕਰ ਲਿਓ। ਹੁਣ ਆਪਾਂ ਰੇਟ ਵਗੈਰਾ ਆਪਣੇ ਪੇਜ ਤੇ ਪਾਉਣੇ ਸ਼ੁਰੂ ਕਰਤੇ ਜੀ। ਪੂਰੇ ਪੰਜਾਬ 'ਚ ਸਭ ਤੋਂ ਸਸਤੀ ਪੈਸਟੀਸਾਈਡ 215 ਰੁਪਏ ਪ੍ਰਤੀ ਲੀਟਰ ਪੈਰਾਕੋਟ ਆ ਜਾਂਦੇ, ਜਿਹੜੇ ਆਪਣੀ ਝਟਪਟ
ਸਪੈਸ਼ਲ ਆਫਰ ਲੈ ਕੇ ਆਏਗੇ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਆਪਣੇ ਪੇਜ ਨੂੰ ਫੋਲੋ ਕਰੂਗਾ, ਉਹਦੇ ਲਈ ਸਿਰਫ 108 ਰੁਪਏ ਕਿਲੋ 13045 ਦੇਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Husanpreetbatuha। ਅੱਜ ਆਪਾਂ ਖੜੇ ਹਾਂ ਪੰਜਾਬ 'ਚ ਸਭ ਤੋਂ ਸਸਤੀ ਪੈਸਟੀਸਾਈਡ। ਨਾਲ ਹੀ ਅੱਜ ਦੇ ਟਾਈਮ ਜਿਵੇਂ ਮੱਕੀਆਂ ਵਗੈਰਾ ਚੱਲ ਰਹੇ ਆ, ਆਪਣੇ ਸੀਡ ਦਾ ਕੰਮ ਹੋ ਗਿਆ, ਉਹ ਵੀ ਬਾਈਆਂ ਕੋਲ ਹੈਗਾ। ਕਲਸੀ ਦੇ ਢੋਲੇ ਵਗੈਰਾ ਸਭ ਪਏ ਨੇ। ਤੁਸੀਂ ਜਿੱਥੋਂ ਕਿਤੋਂ ਮਰਜ਼ੀ ਪੂਰੇ ਟਰਾਈ ਕਰਕੇ ਆ ਜਾਓ ਵੀਰੇ, ਸਭ ਤੋਂ ਸਸਤੇ ਰੇਟ ਤੁਹਾਨੂੰ ਇਸ ਦੁਕਾਨ ਉੱਪਰ ਮਿਲਣ। ਆਪਣੀ ਗੱਲ ਚੱਲ ਰਹੀ ਸੀ ਜੀ, ਆਪਣੀ 13045 ਹੋ ਗਿਆ, ਮੱਕੀ ਦੇ ਬੀਜ ਹੋ ਗਏ, ਹੋਰ ਚੀਜ਼ਾਂ ਦੀ ਗੱਲ ਚੱਲ ਰਹੀ ਸੀਗੀ। ਤੇ ਆਪਾਂ ਸ਼ਾਪ ਦੇ ਅੰਦਰ ਆ ਕੇ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਆ, ਵੀ ਕਿੱਥੋਂ ਰੇਟ ਨੇ, ਕਿਵੇਂ ਆ। ਤੇ ਬਾਈਆਂ ਨੇ ਇੱਕ ਵਾਰੀ ਆਫਰ ਰੱਖਿਆ ਹੋਇਆ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਤੇ ਨਾਲ ਕਮੈਂਟ ਲਾਈਕ ਕਰਕੇ ਆਉਂਦਾ ਤੇ ਪੇਜ ਨੂੰ ਫੋਲੋ ਕਰਕੇ ਆਉਂਦਾ, ਉਹਨਾਂ ਵਾਸਤੇ ਸਪੈਸ਼ਲ ਡਿਸਕਾਊਂਟ ਦਿੱਤੇ ਜਾਣਗੇ ਰੇਟਾਂ ਤੇ। ਉਹ ਆਪਾਂ ਰੇਟਾਂ ਦੇ ਅੰਦਰ ਆ ਕੇ ਗੱਲ ਕਰਦੇ ਆ ਵੀ ਕੀ ਡਿਸਕਾਊਂਟ ਆ, ਕੀ ਰੇਟਾਂ ਤੇ ਗੱਲਬਾਤ ਆ। ਜਿਵੇਂ ਤੁਹਾਨੂੰ ਪਤਾ ਵੀ ਅੱਜ ਦੇ ਟਾਈਮ ਵਿੱਚ ਵੀ ਕਣਕਾਂ ਲਗਭਗ ਭਗੋਲਿਆਂ ਤੋਂ ਬਾਹਰ ਆ ਚੁੱਕੀਆਂ ਨੇ, ਬਹੁਤੀਆਂ ਤਾਂ ਨਿਸਰਨੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ ਕਣਕਾਂ ਜੀ। ਤੇ ਇਸ ਟਾਈਮ ਤੇ ਆਪਣੇ ਕਣਕ ਦੇ ਉੱਤੇ ਪੋਟਾਸ ਤੇ ਨਾਲ ਬੋਰਨ ਵਗੈਰਾ ਦੀ ਅੱਜਕੱਲ ਸਪਰੇਅ ਚੱਲ ਰਹੀ ਆ। ਤੇ ਜੇਕਰ ਆਪਾਂ ਪੋਟਾਸ ਦੀ ਗੱਲ ਕਰੀਏ, 13045 NPK ਆ ਜਾਂਦਾ ਜੀ, ਜੋ ਕਿ ਮਾਰਕੀਟ ਵਿੱਚ ਬਹੁਤ ਜ਼ਿਆਦਾ ਡਿਮਾਂਡ ਤੇ ਚੱਲ ਰਿਹਾ। ਤੇ ਆਪਾਂ ਖੜੇ ਆ ਸੰਤ ਆਤਰ ਸਿੰਘ ਖੇਤੀਬਾੜੀ ਸਟੋਰ, ਗੁਰਮੇਲ ਦੀ ਦੁਕਾਨ, ਪਿੰਡ ਲੌਂਗੋਵਾਲ ਤੇ। ਤੇ ਜੇ ਆਪਾਂ ਇਹਨਾਂ ਰੇਟ ਵਗੈਰਾ ਦੀ ਗੱਲਬਾਤ ਕਰਦੇ ਹਾਂ, ਹੋਰ ਵੀ ਆਪਣੇ ਸਾਹਮਣੇ ਆਈਟਮਾਂ ਪਈਆਂ ਨੇ, ਮੱਕੀਆਂ ਹੋ ਗਈਆਂ, 9108 ਪਲੱਸ ਹੋ ਗਈ, ਸਿੰਜੈਂਟਾ ਦੀਆਂ ਹੋ ਗਈਆਂ, ਹਾਈ ਵੈਜ ਦੀਆਂ ਮੱਕੀਆਂ ਹੋ ਗਈਆਂ, ਸਭ ਲਗਭਗ ਇਹਨਾਂ ਕੋਲ ਸਟਾਕ ਹਾਜ਼ਰ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਵੀਰਾਂ ਨੂੰ ਗੁਰਮੇਲ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ, ਆਪਣੀ ਮਾਰਕੀਟ ਵਿੱਚ 13045 ਦਾ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਮਤਲਬ ਚੱਲ ਰਿਹਾ। ਉਹਦੇ ਆਪਣੇ ਰੇਟਾਂ ਵਗੈਰਾ ਦੀ ਗੱਲ ਕਰੀਏ ਤੇ ਕਿੰਨੇ ਕਿੰਨੇ ਟਾਈਮ ਤੇ ਹੁੰਦਾ ਤੇ ਨਾਲ ਉਹਦੇ ਕੀ ਚੀਜ਼ ਹੁੰਦੀ, ਉਹਦਾ ਕੀ ਬੈਨੀਫਿਟ ਆ, ਸਾਰਾ ਸਮਝਾਓ ਜੀ।
ਜਿਵੇਂ ਕਿਸਾਨ ਵੀਰੋ, ਹੁਣ ਤੁਹਾਨੂੰ ਪਤਾ ਵੀ 13045 ਸਪਰੇਅ ਹੋ ਰਹੀ ਹੈ ਜੀ। ਇਹ ਆਪਾਂ ਤੁਹਾਡੇ ਲਈ ਸਪੈਸ਼ਲ ਆਫਰ ਲੈ ਕੇ ਆਏਗੇ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਆਪਣੇ ਪੇਜ ਨੂੰ ਫੋਲੋ ਕਰੂਗਾ, ਉਹਦੇ ਲਈ ਸਿਰਫ 108 ਰੁਪਏ ਕਿਲੋ 13045 ਦੇਵਾਂਗੇ।
ਸਿਰਫ 108 ਰੁਪਏ ਕਿਲੋ 13045 ਦਿੱਤਾ ਜਾਊਗਾ, ਜੋ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਪੇਜ ਨੂੰ ਫੋਲੋ ਕਰਕੇ ਆਊਗਾ।
ਜਿਵੇਂ ਤੁਹਾਨੂੰ ਪਤਾ ਆ ਵੀ ਹੁਣ ਇੱਕ ਗ੍ਰਾਮੋਕਸੋਨ ਚੱਲ ਰਹੀ ਹੈ ਜੀ ਬੇਸ ਘਾਉਣ ਲਈ, ਉਹ ਗ੍ਰਾਮੋਕਸੋਨ ਬਾਅਦ ਸਾਲ ਚੱਲ ਰਿਹਾ ਹੈਗਾ ਪੈਰਾਕਿਊਟ, ਉਹ ਸਿਰਫ ਆਪਾਂ ਦੇਵਾਂਗੇ 215 ਰੁਪਏ ਲੀਟਰ।
215 ਰੁਪਏ ਪ੍ਰਤੀ ਲੀਟਰ ਪੈਰਾਕੋਟ ਆ ਜਾਂਦੇ, ਜਿਹੜੇ ਆਪਣੀ ਝਟਪਟ ਕਹਿੰਦੇ ਨੇ, ਤੁਰਤ ਵਾਲੀ ਕਹਿੰਦੇ ਨੇ, 24 ਘੰਟੇ ਵਾਲੀ ਕਹਿੰਦੇ ਨੇ। ਇਹ ਆਫਰ ਉਹਨਾਂ ਵੀਰਾਂ ਲਈ ਆ ਜਿਹੜੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਣਗੇ। ਤੇ ਜੇਕਰ ਜਿਹੜਾ ਵੀਰ ਵੱਧ ਸ਼ੇਅਰਾਂ ਕਰਦਾ, ਉਹਦੇ ਵਾਸਤੇ ਅਲੱਗ ਆਫਰ ਦਿੱਤੇ ਜਾਣਗੇ, ਪਰ ਜਿਹੜਾ ਵੀਰ ਆਪਣੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਤੇ ਪੇਜ ਨੂੰ ਫੋਲੋ ਕਰਕੇ ਆਉਂਦਾ, ਉਹਦੇ ਲਈ ਇਹ ਆਫਰ ਵੈਲਿਡ ਹੈ ਜੀ। ਤੇ ਇੱਕ ਹੋਰ ਜਾਣਕਾਰੀ ਦੇ ਦਈਏ, ਸਾਡੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਹੁਣ ਆਉਣ ਵਾਲਾ ਟਾਈਮ ਮੱਕੀਆਂ ਦਾ ਸੀਜ਼ਨ ਚੱਲ ਰਿਹਾ ਜੀ, ਤੇ ਅਕਸਰ ਲਾਂਭੇ ਰਹਿੰਦੇ ਨੇ ਵੀ ਕਿਹੜੀ ਤੁਹਾਡੇ ਕੋਲ ਕਿਹੜੀ ਵੈਰਾਈਟੀ ਹਾਜ਼ਰ ਆ, ਕਿਹੜੀ ਦਾ ਕੀ ਰੇਟ ਆ, ਕਿਵੇਂ ਨਾ। ਹੁਣ ਹਰੇਕ ਵੀਡੀਓ ਥੱਲੇ ਵੀਰੇ ਤੁਹਾਨੂੰ ਜਿਵੇਂ ਆਹ 9108 ਆਪਣੀ 9108 ਪਲੱਸ ਆ ਗਈ ਆ, ਸਿੰਜੈਂਟਾ ਦੀ ਆ ਗਈ, ਇਹਨਾਂ ਸਾਰਿਆਂ ਦੇ ਪ੍ਰੋਡਕਟ ਵਾਈਜ਼ ਵੀਰੇ ਇੱਕ ਫੁੱਲ ਵੀਡੀਓ ਆਉਣੀ, ਉਹਦੇ ਵਿੱਚ ਰੇਟ ਵਗੈਰਾ ਦੀ ਗੱਲ ਕੀਤੀ ਜਾਊਗੀ। ਤੇ ਬਾਕੀ ਆਪਣਾ ਪੇਜ ਫੋਲੋ ਕਰ ਲਿਓ। ਹੁਣ ਆਪਾਂ ਰੇਟ ਵਗੈਰਾ ਆਪਣੇ ਪੇਜ ਤੇ ਪਾਉਣੇ ਸ਼ੁਰੂ ਕਰਤੇ ਜੀ, ਆਪਾਂ ਝੰਜਟ ਹੀ ਨਿਬੇੜਤਾ ਰੇਟਾਂ ਦਾ, ਆਪਾਂ ਨੂੰ ਫੋਨ ਕਰਨ ਦੀ ਲੋੜ ਹੀ ਨਹੀਂ, ਬਸ ਉਹਨੂੰ ਰੇਟ ਵਗੈਰਾ ਸਭ ਉਹਦੇ ਉੱਪਰ ਹੀ ਮਿਲ ਜਾਇਆ ਕਰਨਗੇ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਜਰੂਰ ਆਉ।
ਜਿਵੇਂ ਹੁਣ ਆਪਾਂ ਨੂੰ ਪਤਾ ਆ ਵੀ ਆਪਣੇ ਕੋਲੇ ਪੈਂਟਾ ਐਕਸਟਰਾ ਵਗੈਰਾ, ਨਟਿਬੋ ਵਗੈਰਾ ਸਾਰੇ ਮਾਲ ਹਾਜ਼ਰ ਨੇ।
ਆਪਣੇ ਲਿਜਾ ਸਕਦੇ ਹੈਗੇ।
ਸਬ ਸਾਲਟ ਜੀ ਪੂਰੇ ਪੰਜਾਬ ਵਿੱਚ ਰੇਟਾਂ ਦੇ ਪੱਖੋਂ ਫੁੱਲ ਚੈਲੰਜ ਆ, ਖੁੱਲਾ ਚੈਲੰਜ ਆ ਸਭ ਨੂੰ। ਰੀਜਨਲ ਤੇ ਕੁਆਲਿਟੀ ਦੀ, ਉਹ ਆਪਾਂ ਅਕਸਰ ਕਹਿੰਦੇ ਆ ਰਹੇ ਹਾਂ, ਉਹਦੀ ਆਪਣੀ 200% ਗਾਰੰਟੀ ਹੈ ਜੀ, ਰੀਜਨਲ ਤੇ ਆਪਣੀ ਸਹੀ ਬੈਸਟ ਕੁਆਲਿਟੀ ਦੀ ਚੀਜ਼ ਦੀ। ਤੇ ਜੇਕਰ ਆਪਾਂ ਰੇਟਾਂ ਦੀ ਗੱਲ ਕਰੀਏ, ਪੂਰੇ ਪੰਜਾਬ 'ਚ ਇਦਾਂ ਰੇਟ ਕੋਈ ਨਹੀਂ ਦੇ ਸਕਦਾ ਜੋ ਤੁਹਾਨੂੰ ਇਸ ਸ਼ਾਪ ਉੱਤੇ ਮਿਲ ਜਾਣਗੇ। ਕੱਲੇ ਇਹੀ ਦਵਾਈਆਂ ਦੇ ਨਹੀਂ, ਤੁਸੀਂ ਜਿਹੜੀ ਕੰਪਨੀ ਜਿਹੜੀ ਚੀਜ਼ ਤੁਸੀਂ ਡਿਮਾਂਡ ਕਰੋਗੇ, ਤੁਹਾਨੂੰ ਸਭ ਇਹਨਾਂ ਕੋਲੇ ਹਾਜ਼ਰ ਮਿਲਣੀ ਆ। ਫਿਲਹਾਲ ਦੀ ਘੜੀ ਬਾਹਰ ਸਿੰਜੈਂਟਾ ਵਿੱਚ ਸਭ ਤੋਂ ਉੱਤੇ ਟੌਪ ਤੇ ਮਤਲਬ ਛਾਇਆ ਹੋਇਆ ਕੰਮ ਕਹਿ ਸਕਦੇ ਹੋ। ਤੇ ਆਪਾਂ ਜੇਕਰ ਗੱਲ ਕਰੀਏ ਕੰਟੈਕਟ ਨੰਬਰ ਦੀ, 94630 18232 ਆਪਣਾ ਕੰਟੈਕਟ ਨੰਬਰ ਹੈ ਜੀ। ਤੇ ਆਪਾਂ ਜੇਕਰ ਆਪਾਂ ਫੇਸਬੁੱਕ ਪੇਜ ਦੀ ਗੱਲ ਕਰੀਏ, ਗੁਰਮੇਲ ਬਟੂਹਾ 123 ਆਪਣਾ ਯੂਜ਼ਰ ਨੇਮ ਆ। ਜੇਕਰ ਤੁਸੀਂ YouTube ਤੇ ਦੇਖਦੇ ਹੋ, Husanpreetbatuha ਮੇਰਾ ਆਪਦਾ ਖੁਦ ਦਾ ਪੇਜ ਆ ਜਾਂਦਾ, ਉਹਦੇ ਤੇ ਦੇਖ ਸਕਦੇ ਹੋ। Instagram ਉੱਪਰ ਵੀ ਗੁਰਮੇਲ ਬਟੂਹਾ 123 ਦੇ ਨਾਂ ਤੇ ਆਪਣਾ ਪੇਜ ਆ ਜੀ। ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਤੁਹਾਨੂੰ ਬਹੁਤ ਜਾਣਕਾਰੀਆਂ ਮਿਲਣਗੀਆਂ। ਅਕਸਰ ਤੁਹਾਡਾ ਲਾਂਭਾ ਹੈ ਰੇਟਾਂ ਦਾ, ਰੇਟ ਵਗੈਰਾ ਸਭ ਉਹਦੇ ਉੱਪਰ ਆ ਜਾਂਦੇ ਨੇ ਜੀ। ਜਿਹੜੇ ਪ੍ਰੋਡਕਟ ਦੀ ਤੁਹਾਨੂੰ ਲੋੜ ਹੁੰਦੀ ਹੈ, ਸਭ ਤੁਸੀਂ Instagram ਦੀ ਪ੍ਰੋਫਾਈਲ ਵਿੱਚ ਹੀ ਦੇਖ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਧੰਨਵਾਦ।